ਆਹ ਇਨਾਮ ਦਿੱਤਾ ਹੈ ਹਰਿਆਣਾ ਸਰਕਾਰ ਨੇ ਸੇਵਾ ਕਰਨ ਦਾ। ਆਹ ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਡਾਕਟਰ ਸਵੈਮਾਨ ਸਿੰਘ USA ਵਾਲਿਆਂ ਦੀ ਹੈ, ਜੋ ਕਿ ਫ੍ਰੀ ਮੈਡੀਕਲ ਕੈਂਪ ਲਗਾ ਰਹੇ ਨੇ ਖਨੌਰੀ ਬਾਰਡਰ ਤੇ, ਅਤੇ ਇੱਕ ਕੈਂਪ ਇਹਨਾਂ ਦਾ ਲੱਗਿਆ ਹੋਇਆ ਹੈ ਸ਼ੰਭੂ ਬਾਰਡਰ ਤੇ। ਤੇ ਜਿਹੜੀ ਗੱਡੀ ਇਹਨਾਂ ਦੀ ਖਨੌਰੀ ਬਾਰਡਰ ਤੇ ਖੜ੍ਹੀ ਹੈ, ਤੁਸੀਂ ਦੇਖ ਸਕਦੇ ਹੋ ਜੋ ਕੁਝ ਹੋਇਆ ਉਹਦੇ ਵਿੱਚ ਇਹਨਾਂ ਦੀ ਸਾਰੀ ਗੱਡੀ ਨੂੰ ਤੋੜ ਦਿੱਤਾ ਗਿਆ, ਸੀਸੇ ਭੰਨ ਦਿੱਤੇ ਗਏ, ਲਾਈਟਾਂ ਤੋੜ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਇਹਨਾਂ ਦੇ ਕੈਂਪ ਦੇ ਜਿਹੜੇ ਸੇਵਾਦਾਰ ਵੀਰ ਸੀ, ਉਹਨਾਂ ਨੂੰ ਵੀ ਕੁੱਟਿਆ ਗਿਆ, ਮੈਡੀਸਨ ਗੇਰ ਦਿੱਤੀਆਂ ਗਈਆਂ। ਸਾਰਾ ਕੁਝ ਜੋ ਇੱਥੇ ਅੱਖੀਂ ਦੇਖਿਆ ਵੀਰਾਂ ਨੇ, ਜੋ ਕੁਝ ਹੰਢਾਇਆ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਪੂਰਾ ਤੇ ਅਖੀਰ ਤੱਕ ਜ਼ਰੂਰ ਦੇਖਿਓ। ਗੱਲਬਾਤ ਕਰਦੇ ਹਾਂ ਵੀਰਾਂ ਦੇ ਨਾਲ। ਸੇਵਾ ਕਰਨ ਦਾ ਇਨਾਮ ਮਿਲਿਆ ਜੀ?
ਹਾਂਜੀ, ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਆਪ ਜੀ?
ਮੈਂ ਤੇ ਕਹਿ ਕਹਿ ਕੇ ਸਵੇਰ ਦਾ ਥੱਕ ਗਿਆ ਵਾਂ ਵੀ ਇਹ ਆਪਣਾ ਦੇਸ਼ ਆ, ਕੀ ਆਪਾਂ ਕਿੱਥੇ ਆਪਾਂ ਰਹਿੰਦੇ ਆ। ਲਫ਼ਜ਼ ਮੁੱਕ ਗਏ ਆ ਵੀ ਇਹਨਾਂ ਲੋਕਾਂ ਦਾ ਮਤਲਬ ਹੁਣ ਜਿਵੇਂ ਮੰਨ ਲਓ ਆਪਣੇ ਕਿਸਾਨ ਹੀ ਆ, ਆਪਣੇ ਦੇਸ਼ ਦੇ ਹੀ ਆ ਨਾ। ਜੀ। ਕਿੱਥੋਂ ਆਏ ਆ ਇਹ? ਇਹ ਕਿਤੇ ਪਾਕਿਸਤਾਨ ਚੋਂ ਜਾਂ ਅਫਗਾਨ ਚੋਂ ਤੇ ਆਏ ਨਹੀਂ ਗੇ। ਇਹਨਾਂ ਤੇ ਇੰਨਾ ਅਤਿਆਚਾਰ। ਸਵੇਰ ਦੇ ਅਸੀਂ ਸਾਡੀ 20-25 ਮੁੰਡਿਆਂ ਦੀ ਟੀਮ ਸੀ ਜਿਹੜੀ ਇੱਥੇ ਇਸ ਟਾਈਮ, ਕੁਛ ਆਪਣੇ ਉੱਧਰ ਸਿੰਘ ਉੱਧਰ ਸ਼ੰਭੂ ਬਾਰਡਰ ਤੇ ਆ, ਵੀ ਥੱਕ ਗਏ ਅਸੀਂ ਲੋਕ ਐ ਢੋ ਢੋ ਕੇ, ਜਿਵੇਂ ਇੰਨੇ ਮਤਲਬ ਸੱਟਾਂ ਲੱਗ ਗਈਆਂ ਨਾ ਕਿਸਾਨਾਂ ਦੇ, ਵੀ ਜਦੋਂ ਕੋਈ ਟੀਅਰ ਗੈਸ ਚੱਲਦੀ ਸੀ, ਜਦੋਂ ਇਹ ਜਿਹੜੀਆਂ ਇੰਜਰੀਆਂ ਤੇ ਬਹੁਤ ਜ਼ਿਆਦਾ ਇੰਨੇ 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 ਕੱਟ ਲੱਗੇ ਆ, ਜਿੱਦਾਂ ਹੱਡੀਆਂ ਥੱਲਿਓਂ ਦਿਸਣ ਲੱਗ ਪਈਆਂ ਸੀ, ਸਾਰੀ ਲੇਅਰਾਂ ਪਾੜਤੀਆਂ ਸੀ ਮਾਸ ਦੀਆਂ। ਪਤਾ ਨਹੀਂ ਉਹ ਕੀ ਚੱਲਿਆ, ਗੋਲੀਆਂ ਮਾਰੀਆਂ ਜਾਂ ਕੀ ਮਾਰਿਆ ਵਾ। ਇੱਕ ਤੇ ਮੁੰਡੇ ਦੀ ਇੱਥੇ ਮਤਲਬ ਡੈਥ ਹੋ ਗਈ ਨੇ, ਜਦੋਂ ਚੁੱਕ ਕੇ ਲਿਆਏ ਸੀ ਤੇ ਉਹਦੇ ਕੁਛ ਹੀ ਮਤਲਬ ਸਾਹ ਹੈਗੇ, ਮਾੜਾ ਜਿਹਾ ਬੋਡੀ ਗਰਮੀ, ਕੋਈ ਸਾਹ ਵੀ ਨਹੀਂ, ਮਾੜੀ ਮੋਟੀ ਨਬਜ਼ ਬੁੜਕਦੀ ਸੀ ਕਿਤੇ। ਜੀ। ਤੇ ਬਹੁਤ ਜ਼ਿਆਦੀ ਗਲਤ ਗੱਲ ਹੈ। ਹੁਣ ਮੈਂ ਕੀ ਕਹਾਂ ਵੀ ਆਪਣੇ ਦੇਸ਼ ਦੇ ਵਿੱਚ ਹੀ ਆਪਣੇ ਦੇਸ਼ ਵਾਸੀਆਂ ਨੇ ਇਹ ਕੁਛ ਹੁੰਦਿਆ। ਆਪਾਂ ਦਿੱਲੀ ਚੱਲੇ ਹਾਂ, ਮੰਨ ਲਾ ਆਪਣੇ ਕਿਸਾਨ ਦਿੱਲੀ ਚੱਲੇ ਆ, ਅੱਗੇ ਵੀ ਤੇ ਸਾਲ ਬੈਠੇ ਰਹੇ ਨਾ, ਕੀ ਉੱਥੇ ਕਰਤਾ ਕਿਸਾਨਾਂ ਨੇ? ਜਾਣ ਦਿੰਦੇ ਉੱਥੇ ਜਾ ਕੇ, ਜਾਂ ਤੇ ਇਹਨਾਂ ਨਾਲ ਇਹ ਬਿਲਕੁਲ ਸਾਰੇ ਸ਼ਾਂਤਮਈ ਜਾਣਦੇ ਆ। ਬਿਲਕੁਲ। ਇਹਨਾਂ ਨੇ ਏਡੇ ਏਡੇ ਕੰਕਰੀਟ ਪਾ ਪਾ ਕੇ ਇੰਨੀਆਂ ਇੰਨੀਆਂ ਸੜਕਾਂ ਬੰਦ ਕਰਤੀਆਂ। ਤੁਸੀਂ ਮੈਨੂੰ ਇਹ ਜਵਾਬ ਦੇ ਦਿਓ ਵੀ ਇਹ ਆਪਣਾ ਹੱਕ ਹੈਗਾ ਵਾ? ਮਤਲਬ ਕੋਈ ਵੀ ਮਤਲਬ ਸਰਕਾਰ ਹੈ ਜਾਂ ਕੋਈ ਵੀ ਸੜਕਾਂ ਬੰਦ ਕਰ ਸਕਦੀ ਹੈ, ਰੋਡ ਬੰਦ ਕਰ ਸਕਦੀ ਹੈ, ਉਹ ਵੀ ਪੱਕੇ ਕੰਕਰੀਟ ਪਾ ਪਾ ਕੇ। ਹੁਣ ਜੇ ਆਪਣੇ ਪੰਜਾਬ ਦੀ ਲਾ ਲਓ ਜਾਂ ਉਹ ਤੇ ਵੱਖਰੀ ਗੱਲ ਹੈਗੀ ਆ, ਆਪਣਾ ਦੇਸ਼ ਇੱਕੋ ਹੀ ਆ ਕਿ ਨਹੀਂ ਵੱਖੋ ਵੱਖਰਾ?
ਬਿਲਕੁਲ ਹੈ।
ਆਪਣੇ ਦੇਸ਼ ਦੇ ਵਿੱਚ ਆਪਾਂ ਜਾ ਸਕਦੇ ਹਾਂ, ਹਰਿਆਣੇ ਜਾਂ ਯੂਪੀ, ਐਮਪੀ ਜਾ ਸਕਦੇ ਕਿ ਨਹੀਂ ਜਾ ਸਕਦੇ?
ਬਿਲਕੁਲ ਜਾ ਸਕਦੇ।
ਤੇ ਫਿਰ ਇਹ ਬੰਨ੍ਹ ਕਿਉਂ ਲੱਗੇ ਆ?
ਇਹੀ ਤਾਂ ਜਵਾਬ ਲੈਣਾ ਜੀ, ਇਹੀ ਜਵਾਬ ਨਹੀਂ ਮਿਲ ਰਿਹਾ।
ਤੇ ਕੌਣ ਦਊ ਫਿਰ ਜਵਾਬ? ਉਹ ਤਾਂ ਮੈਂ ਨਾ ਵੀ ਜਵਾਬ ਕੌਣ ਦਊਗਾ? ਤੁਸੀਂ ਮੇਰੇ ਤੋਂ ਪੁੱਛਿਆ, ਮੇਰੇ ਕੋਲ ਤਾਂ ਕੋਈ ਜਵਾਬ ਨਹੀਂ ਹੈਗਾ। ਸਾਡੀ ਮੈਡੀਕਲ ਟੀਮ ਆ, ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਚੱਲਦੇ ਆ ਆਪਾਂ।
ਜੀ, ਬਿਲਕੁਲ।
ਭਾਈ ਕਨ੍ਹਈਆ ਜੀ ਦਾ ਮਤਲਬ ਜਿੱਦਾਂ ਉਹਨਾਂ ਨੇ ਮੈਂ ਦੁਸ਼ਮਣ ਤਾਂ ਮੈਂ ਕਹਿੰਦਾ ਨਹੀਂ, ਉਹਨਾਂ ਨੇ ਦੁਸ਼ਮਣ ਕਿਹਾ ਹੀ ਨਹੀਂ। ਉਹਨਾਂ ਵੀ ਜਿਹੜਾ ਫੱਟੜ ਆ, ਮੈਨੂੰ ਕੋਈ ਦੁਸ਼ਮਣ ਨਹੀਂ ਦੀਂਹਦਾ। ਬਿਲਕੁਲ। ਆਪਾਂ ਤੇ ਉਸੇ ਤਰ੍ਹਾਂ ਹੀ ਸੇਵਾ ਕਰਨੇ ਆ। ਕੋਈ ਵੀ ਆ ਜੇ, ਆਪਾਂ ਉਹਦਾ ਮੂੰਹ ਨਹੀਂ ਵੇਂਹਦੇ, ਉਹਦਾ ਧਰਮ ਨਹੀਂ ਵੇਂਹਦੇ, ਉਹਦੀ ਜਾਤ ਨਹੀਂ ਵੇਂਹਦੇ, ਉਹਦਾ ਇਹ ਨਹੀਂ ਵੇਂਹਦੇ, ਆਪਾਂ ਉਹਦਾ ਟ੍ਰੀਟਮੈਂਟ ਕਰਨਾ ਆ।
ਉਹਨਾਂ ਨੇ ਆਣ ਕੇ ਫ੍ਰੀ ਮੈਡੀਕਲ ਕੈਂਪ ਲਿਖਿਆ ਇੰਗਲਿਸ਼ 'ਚ ਤੇ ਪੰਜਾਬੀ 'ਚ ਵੀ। ਕੋਈ ਭੁਲੇਖੇ ਵਾਲੀ ਗੱਲ ਨਹੀਂ ਹੈਗੀ। ਗੱਡੀ ਭੰਨਤੀ, ਦੋ ਵਲੰਟੀਅਰ ਆਪਣੇ ਉਹ ਕੁੱਟ ਕੁੱਟ ਕੁੱਟੇ ਇੱਥੇ ਉਹਨਾਂ ਨੇ ਆਣ ਕੇ।
ਅੱਛਾ ਜੀ।
ਹਾਂ, ਇਹਨਾਂ ਨੇ ਆਖਿਆ ਵੀ ਅਸੀਂ ਤੇ ਮੈਡੀਕਲ ਟੀਮ, ਉਹਨਾਂ ਗਾਲਾਂ ਵੀ ਕੱਢੀਆਂ ਨਾਲ। ਆਹ ਸਾਰੀ ਮੈਡੀਸਨ ਜਿਹੜੀ ਖਿਲਰੀ ਪਈ ਸੀ, ਆਣ ਕੇ ਆਪਾਂ ਚੁੱਕੀ ਆ ਬਾਅਦ 'ਚ। ਕਿਉਂ ਅਸੀਂ ਉੱਧਰ ਗਏ ਹਾਂ, ਸਾਨੂੰ ਕਿਸੇ ਨੇ ਆਖਤਾ ਵੀ ਜਿਹੜੇ ਬਜ਼ੁਰਗ ਆ ਟਰਾਲੀ ਦੇ ਵਿੱਚ, ਉਹਨਾਂ ਦਾ ਦਮ ਘੁੱਟ ਗਿਆ ਵਾ, ਬੇਹੋਸ਼ ਹੋ ਗਏ ਆ। ਵੀ ਉਹ ਜਦੋਂ ਟੀਅਰ ਗੈਸ ਜ਼ਿਆਦਾ ਚੱਲਦੀ ਸੀ ਨਾ, ਉੱਥੇ ਜਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਦੇ ਆਉਂਦਿਆਂ ਨੂੰ ਸਾਰਾ ਕੁਝ ਆ ਧਮਾਕਾ ਇੱਥੇ ਮਗਰੋਂ ਹੋ ਗਿਆ, ਜਦ ਮੁੰਡੇ ਆਪਣੇ ਇਹਦੇ ਸੱਟਾਂ ਲੱਗ ਗਏ ਆ। ਇੱਕ ਹੋਰ ਹੀ ਮੁੰਡਾ ਦੋਵੇਂ।
ਠੀਕ ਹੈ ਜੀ।
ਇਹ ਲੋਕਤੰਤਰ ਆ, ਲੋਕਤੰਤਰ।
ਇਹ ਗੱਲਾਂ ਦੇਖਣ ਤੋਂ ਬਾਅਦ ਇਹ ਲੱਗਦਾ ਕਿ ਇਹ ਸਾਨੂੰ ਭਾਰਤ ਦਾ ਹਿੱਸਾ ਮੰਨਦੇ ਨੇ?
ਮੈਂ ਤੁਹਾਨੂੰ ਉਹ ਤੇ ਗੱਲ ਦੱਸਣ ਦਿਆਂ ਵੀ ਭਾਰਤ ਕਿੱਥੇ ਰਹਿ ਗਿਆ ਵਾ, ਕੀ ਆ ਪੰਜਾਬ ਆ, ਹਰਿਆਣਾ ਵਾ, ਕੀ ਆ ਭਾਰਤ ਦਾ ਇਹ ਆਪਣੇ। ਮੇਰੇ ਕੋਲ ਲਫ਼ਜ਼ ਮੁੱਕ ਗਏ ਸੱਚੀ ਗੱਲ। ਮੈਂ ਕਿਉਂ ਇੰਨੀਆਂ, ਮੈਂ ਕਿਸਾਨ ਇੰਨੇ ਚੁੱਕੇ ਆ ਨਾ, ਮੈਂ ਇੰਜਰੀਆਂ ਹੋਈਆਂ, ਇੰਨੇ ਇੰਨੇ ਫੱਟ ਵੱਜੇ ਆ, ਇਹ ਇੱਕ ਸਾਹਮਣੇ ਹੱਥਾਂ 'ਚ ਜਿਵੇਂ ਜਾਨ ਉਹਦੇ ਪ੍ਰਾਣ ਨਿਕਲਿਆ। ਮੇਰੇ ਕੋਲ ਤੇ ਲਫ਼ਜ਼ ਮੁੱਕ ਗਏ, ਮੈਂ ਕੀ ਕਹਾਂ, ਇਹ ਤੋਂ ਵੱਡੀ ਮੂਰਖਤਾ ਕੀ ਹੋਊਗੀ, ਇਹ ਤੋਂ ਵੱਡਾ ਮਤਲਬ ਇਹ ਜਿਹੜਾ ਲੋਕਤੰਤਰ ਤੇ ਡਾਕਾ ਇਹ ਤੋਂ ਵੱਡਾ ਕਿੱਥੋਂ ਵੱਜੂਗਾ?